ਅੱਜ ਲੁਧਿਆਣਾ ਦੇ ਵਿੱਚ ਵੇਅਰਕਾ ਪਲਾਂਟ ਦੇ ਵਿੱਚ 4 ਤੋਂ 5 ਵਜੇ ਮੌਕ ਡ੍ਰਿਲ ਕੀਤੀ ਜਾਊਗੀ ਔਰ 4 ਵਜੇ ਸਾਇਰਨ ਪਲੇ ਕੀਤਾ ਜਾਊਗਾ ਸਾਇਰਨ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਇੱਕ ਥਾਂ ਤੇ ਵੇਅਰਕਾ ਪਲਾਂਟ ਦੇ ਅੰਦਰ ਇੱਕ ਮੌਕ ਡ੍ਰਿਲ ਜਿਹੜੀ ਹੈਗੀ ਫਾਇਰ ਸੇਫਟੀ ਐਂਡ ਰੈਸਕਿਊ ਆਪਰੇਸ਼ਨ ਉਹਦਾ ਪਲਾਨ ਕੀਤਾ ਹੈ ਉਹਦੇ ਵਿੱਚ ਜਿਵੇਂ ਇੱਕ ਮੌਕ ਡ੍ਰਿਲ ਹੁੰਦੀ ਹੈ ਵੀ ਜੇ ਉੱਥੇ ਫਾਇਰ ਲੱਗ ਜੇ ਕਿਸੇ ਥਾਂ ਤੇ ਤੇ ਉਹਨੂੰ ਕਿੱਦਾਂ ਫਾਇਰ ਜਿਹੜੀ ਐਂਬੂਲੈਂਸ ਐਂਡ ਫਾਇਰ ਟੈਂਡਰ ਹੈਗੇ ਐਂਬੂਲੈਂਸਿਸ ਹੈਗੇ ਐ ਔਰ ਸਾਡੀ ਜਿਹੜੀ ਰਿਸਪੌਂਸ ਟੀਮ ਹੈ ਉਹ ਕਿੱਦਾਂ ਮੌਕੇ ਤੇ ਜਾਂਦੀ ਹੈ ਔਰ ਕਿੱਦਾਂ ਐਕਟ ਕਰਦੀ ਹੈ 댓 ਉਹਨੂੰ ਟੈਸਟ ਕਰਨ ਵਾਸਤੇ ਉਹ ਕਿੰਨੇ ਜਲਦੀ ਰਿਸਪੌਂਸ ਟਾਈਮ ਸਾਡਾ ਹੈਗਾ ਉਹਨੂੰ ਟੈਸਟ ਕਰਨ ਵਾਸਤੇ ਜਿਹੜਾ ਹੈਗਾ ਇੱਕ ਮੌਕ ਡ੍ਰਿਲ ਰੱਖੀ ਗਈ ਹੈ ਔਰ ਉਹ ਸਿਰਫ ਔਰ ਸਿਰਫ ਸ਼ਹਿਰ ਦੇ ਇੱਕ ਪਾਸੇ ਵੇਰਕਾ ਪਲਾਂਟ ਦੇ ਵਿੱਚ ਹੈ ਇਹਦੇ ਨਾਲ ਨਾਲ ਅਸੀਂ ਇੱਕ ਬਲੈਕਆਊਟ ਪਲਾਨ ਕੀਤਾ ਜਿਹੜਾ ਕਿ ਸ਼ਾਮ ਨੂੰ 8 ਤੋਂ ਲੈ ਕੇ 8:30 ਵਜੇ ਇੱਕ ਸ਼ਹਿਰ ਦੇ ਉਹ ਵੀ ਸਿਰਫ 14 ਪਿੰਡਾਂ ਦੇ ਵਿੱਚ ਕੀਤਾ ਜਾਊਗਾ ਉਹਦੀ ਲਿਸਟ ਵੀ ਮੈਂ ਜਲਦੀ ਸਾਰਿਆਂ ਦੇ ਨਾਲ ਸਾਂਝੀ ਕਰ ਦਊਂਗਾ ਔਰ ਉਹ ਵੀ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਨਹੀਂ ਸਿਰਫ ਇੱਕ ਸਿਰਫ ਓਨਲੀ ਐਂਡ ਓਨਲੀ ਜਿਹੜੇ ਕੁਝ 14 15 ਪਿੰਡ ਨੇ ਉਹਨਾਂ ਦੇ ਵਿੱਚ ਹੀ ਬਲੈਕਆਊਟ ਜਿਹੜਾ ਹੈ ਉਹ ਕੀਤਾ ਜਾਊਗਾ ਮੇਰੀ ਸਾਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਬਿਲਕੁਲ ਪੈਨਿਕ ਕਰਨ ਦੀ ਕਿਸੇ ਨੂੰ ਵੀ ਕੋਈ ਲੋੜ ਨਹੀਂ ਹੈ ਔਰ ਇਟ ਇਜ਼ ਜਸਟ ਇੱਕ ਐਕਸਰਸਾਈਜ਼ ਹੈ ਜਿਹੜਾ ਮੌਕ ਡ੍ਰਿਲ ਹੈ ਔਰ ਤੁਸੀਂ ਜਿਹੜੀ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਗਾਈਡਲਾਈਨਸ ਤੁਹਾਨੂੰ ਆ ਰਹੀਆਂ ਉਸ ਤੇ ਆਪਣਾ ਧਿਆਨ ਧਿਆਨ ਦਿਓ ਔਰ ਪੁਲਿਸ ਅਥਾਰਟिटीज ਵੱਲੋਂ ਪ੍ਰਸ਼ਾਸਨ ਵੱਲੋਂ ਜੋ ਵੀ ਗਾਈਡਲਾਈਨਸ ਆ ਰਹੀਆਂ ਨੇ ਉਸ ਤੇ ਧਿਆਨ ਦਿਓ ਰਿਊਮਰਸ ਤੇ ਬਿਲਕੁਲ ਵਿਸ਼ਵਾਸ ਨਾ ਕਰੋ ਕਈ ਥਾਵਾਂ ਤੇ ਰਿਊਮਰਸ ਫੈਲਾਈ ਜਾ ਰਹੀਆਂ ਨੇ ਆਸੀ ਬੁਨਾ ਤੇ ਵੀ ਕਾਰਵਾਈ ਕਰ ਰਹੇ ਨੇ ਜਿਹੜੀ ਫੈਲਾ ਰਹੇ ਔਰ ਸਾਡੀ ਜਿਹੜੀ ਆਫੀਸ਼ੀਅਲ ਇਨਫੋਰਮੇਸ਼ਨ ਹੈ ਸਿਰਫ ਉਸੇ ਤੇ ਹੀ ਤੁਸੀਂ ਬਲੀਵ ਕਰਨਾ ਹੈ ਔਰ ਜਿਹੜਾ ਕਿ ਜਿਹੜਾ ਵੀ ਜਦੋਂ ਵੀ ਤੁਹਾਨੂੰ ਸਾਇਰਨ ਵਗੈਰਾ ਇਦਾਂ ਦਾ ਕੋਈ ਸੁਣਦਾ ਹੈ ਉਹਦੇ ਵਿੱਚ ਬਸ ਤੁਸੀਂ ਆਪਣਾ ਧਿਆਨ ਦੇਣਾ ਐਂਡ ਇਟ ਇਜ਼ ਜਸਟ ਮੌਕ ਡ੍ਰਿਲ ਐਕਸਰਸਾਈਜ਼ ਸਿਮਿਲਰਲੀ ਬਲੈਕਆਊਟ ਦੇ ਵਿੱਚ ਤੁਸੀਂ ਆਪਣਾ ਲਾਈਟਾਂ ਜਿਹੜੀਆਂ ਹੈਗੀਆਂ ਘਰ ਦੀ ਆਪਣਾ ਵੋਲੰਟਰੀ ਤੁਸੀਂ ਕੰਟਰੀਬਿਊਸ਼ਨ ਦੋ ਸਾਨੂੰ ਆਪਣੇ ਘਰ ਦੀ ਲਾਈਟਾਂ ਬੰਦ ਕਰ ਦਿਓ ਔਰ ਜੇ ਲੋਡ ਪੈਂਦੀ ਹੈ ਤਾਂ ਪਰਦੇ ਉੱਥੇ ਲਗਾ ਦਿਓ ਬਾਕੀ ਜੇ ਅਮਰਜੈਂਸੀ ਵਾਸਤੇ ਤੁਹਾਨੂੰ ਬਾਹਰ ਕਿਤੇ ਜਾਣਾ ਪੈਂਦਾ ਤੁਸੀਂ ਬਿਲਕੁਲ ਜਾ ਸਕਦੇ ਹੋ ਉਹਦੇ ਵਿੱਚ ਕੋਈ ਰੋਕ-ਥਾਮ ਨਹੀਂ ਹੈਗੀ ਸੜਕਾਂ ਦੇ ਉੱਤੇ ਵੀ ਜਿਵੇਂ ਕਿ ਮੈਂ ਦੱਸਿਆ ਸੀ 14 15 ਪਿੰਡ ਉੱਥੇ ਬਲੈਕਆਊਟ ਪਲਾਨ ਕੀਤਾ ਹੈ ਬਾਕੀ ਸਾਰੇ ਸ਼ਹਿਰ ਦੀਆਂ ਲਾਈਟਾਂ ਜਿਹੜੀਆਂ ਹੈਗੀਆਂ ਉਹ ਜਗਦੀਆਂ ਰਹਿਣਗੀਆਂ ਔਰ जड़े टीवी रेडियो वगैरह से ऑफिशियल इनफोरमे आ रही है वो, वो तो फॉलो करते रहो एंड uh, पैनिक ना करो और अठ uh, तो साढ़े अठ मेरी बेनती है जो अवॉइड कर सदते हैं लिफ्टू अवॉयड करो दैट इज़ माई रिक्वेस्ट एंड बाकी मेरी लास्ट के सबनों फिर दोबारा बेनती है कि किसी भी र्यूमरस से बिलीव ना करो पैनिक ना करो क्रिएट करो एंड पैनिक ना हो इट इज़ जस्ट अ मॉकड्रिल एक्सरसाइज एंड अ ब्लैकआउट जो है एक्सरसाइज है ਔਰ ਅਫੀਸ਼ੀਅਲ ਹੈਂਡਲ ਜਿਹੜੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨੇ ਸਿਰਫ ਉਹਨਾਂ ਤੇ ਹੀ ਵਿਸ਼ਵਾਸ ਕਰੋ ਥੈਂਕ ਯੂ ਜੈ ਜੀ ਜੀ ਸਰ ਅੱਜ ਜਿਵੇਂ ਕੀ ਆਪ ਸਭ ਨੂੰ ਪਤਾ ਹੈ ਅੱਜ ਸ਼ਾਮ 4 ਵਜੇ ਮੌਕ ਡ੍ਰਿਲ ਕੀਤੀ ਜਾਊਗੀ ਮੌਕ ਡ੍ਰਿਲ ਦਾ ਮਤਲਬ ਇਹ ਹੁੰਦਾ ਹੈ ਕਿ ਇੱਕ ਸਾਇਰਨ 4 ਵਜੇ ਪੂਰੇ ਸ਼ਹਿਰ ਦੇ ਵਿੱਚ ਇੱਕ ਸਾਇਰਨ ਜਿਹੜਾ ਹੈਗਾ ਪਲੇ ਕੀਤਾ ਜਾਂਦਾ ਹੈ ਉਹ ਸਾਇਰਨ ਦਾ ਮਤਲਬ ਹੁੰਦਾ ਇੱਕ ਸਿਗਨਲ ਇੱਕ ਸਿਗਨਲ ਆਊਗਾ ਇੱਕ ਸਾਇਰਨ ਬੱਜੂਗਾ ਉਸ ਤੋਂ ਅਸੀਂ ਸਾਡੀ ਮੌਕ ਡ੍ਰਿਲ ਜਿਹੜੀ ਹੈ ਸ਼ਹਿਰ ਦੇ ਸਿਰਫ ਇੱਕ ਥਾਂ ਤੇ ਅਸੀਂ ਵੇਰਕਾ ਮਿਲਕ ਪਲਾਂਟ ਦੇ ਅੰਦਰ ਮੌਕ ਡ੍ਰਿਲ ਪਲਾਨ ਕੀਤੀ ਹੈ ਪੂਰੇ ਸ਼ਹਿਰ ਦੇ ਵਿੱਚ ਉਹਦਾ ਕੋਈ ਐਕਟੀਵਿਟੀ ਨਹੀਂ ਹੈ ਬਸ ਇਹ ਲੋਕਾਂ ਨੂੰ ਇੱਕ ਦੱਸਣ ਵਾਸਤੇ ਇੱਕ ਸਿਗਨਲ ਵਾਸਤੇ ਕਿ ਮੌਕ ਡ੍ਰਿਲ ਹੈ ਸਟਾਰਟਡ ਇੱਕ ਮੌਕ ਡ੍ਰਿਲ ਦੀ ਸ਼ੁਰੂਆਤ ਹੋ ਚੁੱਕੀ ਹੈ ਮੌਕ ਡ੍ਰਿਲ ਦਾ ਮਤਲਬ ਕੀ ਹੁੰਦਾ ਕਿ ਅਸੀਂ ਆਪਣੇ ਅਮਰਜੈਂਸੀ ਰਿਸਪੌਂਸ ਸਿਸਟਮ ਜਿਹੜੇ ਸ਼ਹਿਰ ਦੇ ਹੁੰਦੇ ਆ ਉਹਨਾਂ ਨੂੰ ਅਸੀਂ ਚੈੱਕ ਕਰਦੇ ਕਿ ਫਾਇਰ ਸੇਫਟੀ ਐਂਬੂਲੈਂਸ ਫਾਇਰ ਵਹੀਕਲ ਪੁਲਿਸ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ ਐਨ ਡੀ ਆਰ ਐਫ ਔਰ ਜਿਹੜੇ ਸਾਡੇ ਸਿਵਲ ਡਿਫੈਂਸ ਦੇ ਕਮਾਂਡਰਸ ਵੋਲੰਟੀਅਰ ਸਿਵਲ ਡਿਫੈਂਸ ਸਾਰਾ ਦਾ ਸਾਰਾ ਸਿਸਟਮ ਹਾਊ ਰਿਸਪੌਂਸਿਵ ਦੇ ਆਰ ਕਿੰਨੀ ਛੇਤੀ ਜਦੋਂ ਕੋਈ ਸ਼ਹਿਰ ਦੇ ਉੱਤੇ ਜਾਂ ਕਿਸੇ ਵੀ ਥਾਂ ਤੇ ਕੋਈ ਵੀ ਇਸ ਤਰ੍ਹਾਂ ਕੀ ਦੀ ਆਪਦਾ ਆਉਂਦੀ ਹੈ ਜਾਂ ਕੋਈ ਫਾਇਰ ਲੱਗਦੀ ਹੈ ਜਿਵੇਂ ਅੱਜ ਅਸੀਂ ਫਾਇਰ ਡ੍ਰਿਲ ਕਰ ਰਹੇ ਹਾਂ ਕੋਈ ਫਾਇਰ ਲੱਗਦੀ ਹੈ ਉਸ ਨੂੰ ਕਿਵੇਂ ਕੰਟਰੋਲ ਕਰ ਸਕਦੇ ਆ ਕਿੰਨੇ ਕੁ ਛੇਤੀ ਉੱਥੇ ਟੀਮਾਂ ਪਹੁੰਚਦੀਆਂ ਕਿੰਨੇ ਕੁ ਛੇਤੀ ਫਾਇਰ ਦੇ ਉੱਤੇ ਕੰਟਰੋਲ ਕੀਤਾ ਜਾ ਸਕਦਾ ਹੈ ਕਿੰਨੇ ਕੁ ਛੇਤੀ ਉੱਥੇ ਹੈਲਥ ਵਾਲੇ ਪਹੁੰਚਦੇ ਆ ਕਿੰਨੇ ਕੁ ਛੇਤੀ ਉਹਨਾਂ ਬੰਦਿਆਂ ਨੂੰ ਉੱਥੋਂ ਰੈਸਕਿਊ ਕਰਕੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ ਇਹ ਸਾਰੀ ਚੀਜ਼ਾਂ ਟ੍ਰੈਫਿਕ ਮੈਨੇਜ ਕਰਨਾ ਪੁਲਿਸ ਅਥਾਰਟिटीज ਇਹ ਸਾਰੀ ਚੀਜ਼ਾਂ ਇੱਕ ক্লোਜ਼ ਇੱਕ ਕੋਆਰਡੀਨੇਸ਼ਨ ਐਕਸਰਸਾਈਜ਼ ਹੁੰਦੀ ਹੈ। ਔਰ ਇੱਕ ਅਸੀਂ ਇਹਦੇ ਵਾਸਤੇ ਅਸੀਂ ਇੱਕ ਥਾਂ ਵੇਰਕਾ ਪਲਾਂਟ ਜਿਹੜਾ ਹੈ ਚੂਜ਼ ਕੀਤਾ ਹੈ। ਬਾਕੀ ਸ਼ਹਿਰ ਦੇ ਵਿੱਚ ਅਸੀਂ ਕਿਤੇ ਵੀ ਇਸ ਚੀਜ਼ ਨੂੰ ਨਹੀਂ ਕਰ ਰਹੇ। ਅਸੀਂ ਇੰਡਸਟਰੀਲਿਸਟ ਨੂੰ ਬੇਨਤੀ ਕੀਤੀ ਹੈ ਇੰਡਸਟਰੀਜ਼ ਨੂੰ ਕਿ ਤੁਸੀਂ ਵੀ ਆਪਣੀ ਆਪਣੀ ਇੰਡਸਟਰੀਜ਼ ਦੇ ਵਿੱਚ ਇੱਕ ਮੌਕ ਡ੍ਰਿਲ ਐਕਸਰਸਾਈਜ਼ ਜ਼ਰੂਰ ਕਰਵਾਓ ਤਾਂ ਕਿ ਤੁਹਾਨੂੰ ਵੀ ਤੁਹਾਡੇ ਜਿਹੜੇ ਐਮਰਜੈਂਸੀ ਰਿਸਪੌਂਸ ਸਿਸਟਮ ਨੇ ਫਰਸਟ ایڈ ਕਿਟਾ ਫਾਇਰ ਸੇਫਟੀ ਵਾਸਤੇ ਜਿਹੜੇ ਇਕੁਪਮੈਂਟ ਲੱਗੇ ਆ ਹੋਰ ਤੁਹਾਡੀ ਜਿਹੜੀ ਐਮਬੂਲੈਂਸਿਸ ਵਗੈਰਾ ਹੋਰ ਜੋ ਵੀ ਇਨਸਟਰੂਮੈਂਟ ਹੁੰਦੇ ਆ ਇੰਡਸਟਰੀ ਦੇ ਵਿੱਚ ਉਹ ਤੁਸੀਂ ਇੱਕ ਵਾਰ ਚੈੱਕ ਕਰ ਸਕੋ ਵੀ ਉਹ ਚਾਲੂ ਸਥਿਤੀ ਦੇ ਵਿੱਚ ਹੈਗੇ ਆ ਕਿ ਨਹੀਂ ਹੈ ਤੇ ਕੋਈ ਵੀ ਸਿਟੀਜ਼ਨ ਮੇਰੀ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਇਹਦੇ ਵਿੱਚ ਕੋਈ ਕਿਸੇ ਤਰੀਕੇ ਦਾ ਕੋਈ ਪੈਨਿਕ ਨਹੀਂ ਹੈਗਾ ఎవਰੀਥਿੰਗ ਇਜ਼ ਅੰਡਰ ਕੰਟਰੋਲ ਐਂਡ ਥਿਸ ਇਜ਼ ਜਸਟ ਅ ਬੋਕ ਡ੍ਰਿਲ ਜਿਹੜਾ ਬਲੈਕਆਊਟ ਜਿਹੜਾ ਜਿਹੜਾ ਬਲੈਕਆਊਟ ਹੁੰਦਾ ਬਲੈਕਆਊਟ ਦਾ ਸਿੰਪਲ ਪਰਪਸ ਇਹ ਹੁੰਦਾ ਹੈ ਕਿ ਇੱਕ ਪਾਸਾ ਅਸੀਂ ਸ਼ਹਿਰ ਦਾ ਜਿਵੇਂ ਅਸੀਂ ਅੱਜ ਸ਼ਹਿਰ ਦੇ ਵਿੱਚ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਬਲੈਕਆਊਟ ਕਰਨ ਜਾ ਰਹੇ ਹਾਂ 8 ਤੋਂ ਲੈ ਕੇ 8:30 ਵਜੇ ਰਾਤ ਨੂੰ ਹੋਵੇਗਾ ਔਰ ਉਹਦੇ ਵਿੱਚ ਅਸੀਂ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਨੂੰ ਬੇਨਤੀ ਕਰਦੇ ਹਾਂ ਇੱਕ ਤਾਂ ਪੀਐਸਪੀਸੀਐਲ ਨੂੰ ਬੇਨਤੀ ਕਰਦੇ ਹਾਂ ਤੁਸੀਂ ਲਾਈਟਾਂ ਬੰਦ ਕਰ ਦਿਓ ਔਰ ਸ਼ਹਿਰ ਵਾਸੀਆਂ ਨੂੰ ਵੌਲੰਟਰੀ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੇ ਕੋਈ ਵੀ ਘਰ ਦੀ ਲਾਈਟਾਂ ਨਾ ਜਗਾਓ ਪਰਦੇ ਜੇ ਜਗਾਣੀ ਪੈਂਦੀ ਹੈ ਤੁਸੀਂ ਆਪਣੇ ਪਰਦੇ ਕਰ ਦਿਓ ਮੋਬਾਈਲ ਦੀ ਟੋਰਚਾਂ ਗੱਡੀਆਂ ਦੀ ਲਾਈਟਾਂ ਹੋਰ ਜਿੱਥੇ ਵੀ ਤੁਹਾਨੂੰ ਲੱਗੇ ਵੀ ਰੋਸ਼ਨੀ ਜਿੱਥੇ ਵੀ ਹੋ ਸਕਦੀ ਹੈ ਸੜਕਾਂ ਦੇ ਲਾਈਟਾਂ ਉਹ ਅਸੀਂ ਬੰਦ ਕਰਦੇ ਆਂ ਔਰ ਸਿਟੀਜ਼ਨ ਤੋਂ ਵੀ ਬੇਨਤੀ ਕਰਦੇ ਆਂ ਵੀ ਤੁਸੀਂ ਵੀ ਆਪਣੀ ਲਾਈਟਾਂ ਜਿਹੜੀਆਂ ਹੈਗੀਆਂ ਘੱਟ ਤੋਂ ਘੱਟ ਵਰਤੋ ਸਿਰਫ ਅਮਰਜੈਂਸੀ ਲਾਈਟਾਂ ਵਰਤੋ ਤਾਂ ਕਿ ਇੱਕ ਕੰਪਲੀਟ ਬਲੈਕਆਊਟ ਜਿਹੜਾ ਹੈਗਾ ਉਹ ਇੱਕ ਐਕਸਰਸਾਈਜ਼ ਹੀ ਹੈ ਵੀ ਜਸਟ ਔਰ ਅਸੀਂ ਵੀ ਇੱਕ ਲਿਮਿਟਿਡ ਏਰੀਆ ਦੇ ਵਿੱਚ ਬਲੈਕਆਊਟ ਨੂੰ ਕਰ ਰਹੇ ਆਂ ਪੂਰੇ ਸ਼ਹਿਰ ਦੇ ਵਿੱਚ ਨਹੀਂ ਕਰ ਰਹੇ ਓਨਲੀ 14 ਟੂ 16 ਪਿੰਡ ਆਊਟ ਆਫ ਸਾਡੇ ਕੋਲ 941 ਪਿੰਡ ਹਨ ਲੁਧਿਆਣੇ ਦੇ ਵਿੱਚ ਔਰ ਕਈ 95 ਵਾਰਡ ਹਨ ਸ਼ਹਿਰ ਦੇ ਵਿੱਚ ਅਸੀਂ ਸਿਰਫ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਐਕਸਰਸਾਈਜ਼ ਕਰਦੇ ਸਿਰਫ ਸ਼ਹਿਰ ਦਾ ਨਾਮ ਸੀ 30 ਮਿੰਟ ਲੇਕੋ ਬਣਾ ਉਸ ਤੋਂ ਰੌਣ ਸੜਕਾਂ ਤੇ ਨਹੀਂ ਆਣਾ ਲਾਈਕ ਲੋਕਡਾਊਨ ਟਾਈਟ ਇਦਾਂ ਇੱਕ ਪੈਨੀਟ੍ਰੇਟ ਹੈ ਕੀ ਇਹ ਸੱਚ ਹੈ ਨਹੀਂ ਬਿਲਕੁਲ ਇਹ ਇਹ ਸੱਚ ਨਹੀਂ ਹੈਗਾ ਲੋਕ ਜੇਰਾ ਬਲੈਕਆਊਟ ਹੁੰਦਾ ਹੈ ਤੁਸੀਂ ਬਿਲਕੁਲ ਸੜਕਾਂ ਤੇ ਆ ਸਕਦੇ ਹੋ ਲੇਕਿਨ ਸਾਡੀ ਰਿਕੁਐਸਟ ਇਹ ਹੁੰਦੀ ਹੈ ਵੀ ਜੇ ਤੁਸੀਂ ਸੜਕ ਤੇ ਹੋ ਤੁਸੀਂ ਆਪਣੀ ਗੱਡੀ ਨੂੰ ਡਿਊਰਿੰਗ ਬਲੈਕਆਊਟ ਤੁਸੀਂ ਆਪਣੀ ਗੱਡੀ ਨੂੰ ਬੰਦ ਕਰਕੇ ਸਾਈਡ ਤੇ ਲਗਾ ਲਓ ਜਾਂ ਉਹਦੀ ਲਾਈਟ ਬੰਦ ਕਰ ਦਿਓ ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮੰਤ ਹੈ ਉਹ ਪੂਰਾ ਹੋ ਸਕੇ। ਸੰਜੇ 14 ਸਪੈਸਿਫਿਕ ਪਿੰਡਾਂ ਸਿਰਫ ਉਹ ਬਲੈਕਆਊਟ ਸ਼ਹਿਰ ਦੇ ਵਿੱਚ ਤਾਂ ਨਹੀਂ ਹੋਗਾ ਸਿਰਫ ਉਹ 14 ਪਿੰਡਾਂ ਦੇ ਵਿੱਚ ਹੀ ਰਹੇਗਾ। ਹਾਂਜੀ। ਅਸੀਂ ਕਿਉਂਕਿ ਸ਼ਹਿਰ ਨੂੰ ਅਸੀਂ ਹਲਦੀ ਗੱਡੀ ਪੂਰੇ ਸ਼ਹਿਰ ਦੇ ਵਿੱਚ ਇਸ ਕਰਕੇ ਨਹੀਂ ਕੀਤਾ। ਇੱਥੇ ਹਸਪਤਾਲ ਨੇ ਵਾਈਟਲ ਲਿਸਟ ਲਈ ਮਤਲਬ ਇੱਥੇ ਬਹੁਤ ਜ਼ਿਆਦਾ ਚੀਜ਼ਾਂ ਨੇ। ਔਰ ਅਮਰਜੈਂਸੀ ਵਾਲੀ ਚੀਜ਼ਾਂ ਵੀ ਨੇ ਇਸ ਕਰਕੇ ਪੂਰੇ ਸ਼ਹਿਰ ਦੇ ਵਿੱਚ ਨਹੀਂ ਅਸੀਂ ਇੱਕ ਹਿੱਸੇ ਦੇ ਵਿੱਚ ਕਰ ਰਹੇ ਆ। ਉਹ ਡੀਪੀਆਰਓ ਸਾਹਿਬ ਤੁਹਾਨੂੰ ਪ੍ਰੋਵਾਈਡ ਕਰ ਦੇਗਾ। ਸਰ ਲੋਕ ਵੀ ਜਿਹੜੇ ਪਹਿਲੇ ਹੈਗੇ ਨੇ ਸੜਕਾਂ ਤੇ ਆ ਜਾ ਸਕਦੇ ਹਾਂ ਤੇ ਕਿਤੇ ਨਾ ਸੜਕਾ ਜਿਹੜਾ 8 ਤੋਂ 8:30 ਦਾ ਟਾਈਮ ਹੈਗਾ ਉਹ ਰਿਪੀਟ ਕਰ ਰਹੇ ਹਾਂ। ਬਿਲਕੁਲ ਆ ਜਾ ਸਕਦੇ ਆ ਇਹਦੇ ਵਿੱਚ ਕੋਈ ਮਨਾਹੀ ਨਹੀਂ ਹੈ, ਕੋਈ ਲੋਕਡਾਊਨ ਨਹੀਂ ਹੈ, ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਓਨਲੀ ਥਿੰਗ ਇਜ਼ ਅਸੀਂ ਸਿਟੀਜ਼ਨਸ ਨੂੰ ਵੋਲੰਟੇਰੀਲੀ ਅਪੀਲ ਕਰਦੇ ਆ ਵੀ ਤੁਸੀਂ ਜਿਹੜੀ ਐਕਸਰਸਾਈਜ਼ ਹੈ ਉਹਦੇ ਵਿੱਚ ਆਪਣਾ ਹਿੱਸਾ ਯੋਗਦਾਨ ਪਾਓ ਸਟੇ ਇਨਸਾਈਡ ਜੇ ਤੁਸੀਂ ਰਹਿ ਸਕਦੇ ਆ ਜੇ ਅਮਰਜੈਂਸੀ ਨਹੀਂ ਹੈ ਤਾਂ ਤੁਸੀਂ ਘਰੇ ਰਹੋ ਸਟੇ ਇਨਸਾਈਡ ਘਰ ਦੇ ਵਿੱਚ ਰਹੋ ਜੇ ਤੁਹਾਨੂੰ ਕੋਈ ਕੰਮ ਹੈ ਜ਼ਰੂਰੀ ਲੋੜ ਹੈ ਤੁਸੀਂ ਜ਼ਰੂਰ ਜਾਓ ਜ਼ਰੂਰ ਆਪਣਾ ਕੰਮ ਕਰੋ ਥੇਰ ਇਜ਼ ਨੋ ਪ੍ਰੋਬਲਮ ਜਿਹੜੇ ਜਗ੍ਹਾ ਤੇ ਸੋਲਰ ਲਾਈਟਸ ਲੱਗੀਆਂ ਹੋਈਆਂ ਨੇ ਸਰ ਉਹ ਵੀ ਬੰਦ ਕਰਵਾਈਆਂ ਜਾਣਗੀਆਂ ਜਿਹੜਾ ਮੈਂ ਦੱਸਿਆ ਵੀ ਜਿਹੜੇ 14 ਤੋਂ ਲੈ ਕੇ 16 ਪਿੰਡ ਹੈ ਉੱਥੇ ਅਸੀਂ ਬਲੈਕਆਊਟ ਨੂੰ ਇੱਕ ਐਕਸਰਸਾਈਜ਼ ਕਰਾਂਗੇ ਜਿਹੜਾ ਰਾਤ ਨੂੰ ਪੇਸ਼ੈਂਟ ਹੋਇਆ ਉਸ ਤੋਂ ਬਾਅਦ ਸ਼ਾਇਦ ਕੋਈ ਅਲਰਟ ਇਸ ਤਰ੍ਹਾਂ ਦਾ ਕੋਈ ਅਲਰਟ ਨਹੀਂ ਹੈਗਾ ਵੀ ਆਰ ਇਨ ਟੱਚ ਵਿਦ ਅਥਾਰਟੀ ਜੇ ਕੋਈ ਹੋਏਗਾ ਅਸੀਂ ਬਿਲਕੁਲ ਇਨਫੋਰਮੇਸ਼ਨ ਡਿਸੈਮੀਨੇਟ ਕਰ ਦਾਂ ਨਹੀਂ ਬਿਲਕੁਲ ਇਦਾਂ ਦਾ ਮੇਰੀ ਫਿਰ ਵੀ ਦੁਬਾਰਾ ਮੁੜ ਤੋਂ ਬੇਨਤੀ ਹੈ ਕੋਈ ਪੈਨਿਕ देयर इज ਨਥਿੰਗ ਕੋਈ ਪੈਨਿਕ ਸਿਚੁਏਸ਼ਨ ਨਹੀਂ ਨਾ ਹੀ ਤੁਸੀਂ ਮੇਰੀ ਮੀਡੀਆ ਸਾਥੀਆਂ ਨੂੰ ਵੀ ਬੇਨਤੀ ਹੈ ਤੁਸੀਂ ਵੀ ਲੋਕਾਂ ਨੂੰ ਸਮਝਾਓ ਦੇਰ ਇਜ਼ ਐਬਸੋਲੂਟਲੀ ਨੋ ਪੈਨਿਕ ਇਟਸ ਜਸਟ ਅ ਮੌਕ ਡਰਿਲ ਸ਼ਹਿਰ ਦੇ ਇੱਕ ਔਰ ਉਹ ਵੀ ਵੇਰਕਾ ਪਲਾਂਟ ਦੇ ਵਿੱਚ ਉਹ ਕੀਤੀ ਜਾਊਗੀ ਬਲੈਕ ਆਊਟ ਓਨਲੀ 8 ਟੂ 8:30 ਓਨਲੀ ਜਿਹੜੇ 14 ਪਿੰਡ ਨੇ ਉੱਥੇ ਬਲੈਕ ਆਊਟ ਦਾ ਜਿਹੜਾ ਹੈਗਾ ਔਰ ਉਹ ਵੀ ਵੈਰੀ ਸਮਾਲ ਮਾਤਰਾ ਦੇ ਵਿੱਚ ਉਹ ਬਲੈਕ ਆਊਟ ਜਿਹੜਾ ਪਰਫਾਰਮ ਕੀਤਾ ਜਾਊਗਾ ਦੈਟਸ ਇਟ